ਬਾਹਰ ਦੁਨੀਆ ਅੰਦਰ ਫੈਲ ਵਸੰਤੀ, ਦੂਜੇ ਨਾਵ ਵਤਰੈ ਨਾਹੀ ਮੈਲ। ਜਿਨ ਪਟ ਅੰਦਰ ਬਾਹਰ ਅੰਦਰ ਦੇਖ ਲਏ ਸੰਸਾਰ, ਤਿਨੇ ਹੋ ਲਗਾ ਰੂਪ ਸੇਤੀ ਦੇਖਣੇ ਵਿਚਾਰ। ਰੰਗ ਹੱਸੈ ਰੰਗ ਰੋਵੈ ਚੁੱਪ ਭੀਤਰ ਜਾਏ। ਪਰਵਾਹ ਨਾਹੀ ਕੀਸਣ ਕੇ ਦੀ। ਨਾਨਕਾ ਜਿਉ ਤੇਲ। ਪਉੜੀ। ਆਪੇ ਹੀ ਕਰਣਾ ਕੀਓ ਕਰ, ਆਪੇ ਹੀ ਤੈ ਧਾਰੀਐ।
ਕੀਤਾ ਆਪਣਾ
ਜੋ ਆਇਆ ਸੋ ਚੱਲਸੀ, ਕੋਈ ਆਈ ਵਾਰੀਐ।
ਸਾਹਿਬ ਮਨਹੁ ਵਿਸਾਰੀਐ।
ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ। ਆਸਾ ਮਹਲਾ ਚੌਥਾ। ਜਿਨ ਭੇਟਿਆ ਮੇਰਾ ਪੂਰਾ ਸਤਿਗੁਰੂ, ਤਿਨ ਹਰ ਨਾਮ ਦ੍ਰਿੜਾਵੈ ਰਾਮ ਰਾਜੇ। ਜੋ ਹਰ ਹਰ ਨਾਮ ਧਿਆਇਂਦੇ, ਤਿਨ ਜਮ ਨੇੜ ਨਾ ਆਵੈ। ਜਨ ਨਾਨਕ ਕੋ ਹਰਿ ਕਿਰਪਾ ਕਰ, ਨਿਤ ਜਪੈ ਹਰ ਨਾਮ, ਹਰ ਨਾਮ ਤਰਾਵੈ।
ਸ਼ਲੋਕ ਮਹਲਾ ਦੂਜਾ। ਏਕ ਨਹੀਂ ਆਸਿਕੀ ਦੂਜੈ ਲਗੈ ਜਾਏ। ਨਾਨਕ ਆਸਿਕਾਂ ਦੀ ਸਦੀ ਰਹੈ ਸਮਾਏ। ਚੰਗੇ ਚੰਗਾ ਕਰਮ ਨੇਮ ਨੇਮ ਦਾ ਹੋਏ। ਆਸਿਕ ਕਿਉ ਨ ਆਖੀਐ, ਜੇ ਲੇਖੈ ਵਰਤੈ ਸੋਇ। ਮਹਲਾ ਦੂਜਾ।
ਸਲਾਮ ਜਵਾਬ ਦੋਵੇ ਪ੍ਰੇਮ ਲੋਕ ਕਿਥਾ ਜਾਏ। ਨਾਨਕ ਦੋਵੇ ਕੂੜੀਆਂ ਥਾਇ ਨ ਗਾਈ ਪਾਏ।
ਜਿਨ ਸੇਵਿ ਸੁ ਪਾਈ ਜੋ ਸਾਹਿਬ ਸਦਾ ਸਮਾਲੀਐ। ਜਿਨ ਕੀਤਾ ਪਾਈਐ ਆਪਣਾ ਸਭ ਕਾਜ ਬੇਕੋ ਘਾਲੀਐ। ਮੰਦਾ ਬੋਲੇ ਕਿਛ ਤੇਰੇ ਮੰਗੇ ਤੇ ਹਾਲੀਐ। ਜੋ ਸਾਹਿਬ ਨਾਲ ਨਾ ਹਾਲੀਐ ਤੇ ਵੇਹਾ ਪਾਸਾ ਟਾਲੀਐ। ਕਿਛ ਨਾਹੀ ਉੱਪਰ ਘਾਲੀਐ, ਕਿਛ ਨਾਹੀ ਉੱਪਰ ਘਾਲੀਐ।
ਜਿਨ ਗੁਰਮੁਖ ਨਾਮ ਧਿਆਇਆ, ਜਿਨ ਸਤਿਗੁਰ ਪੁਰਖ ਮਨਾਇਆ, ਜਿਨੀ ਸਤਿਗੁਰ ਪਿਆਰਾ ਸੇਵਿਆ, ਜਿਨਾ ਨਾਨਕ ਸਤਿਗੁਰ ਭੇਟਿਆ, ਤਿਨਾ ਮਿਲਿਆ ਹਰ ਸੋਈ, ਹਰ ਸੋਈ।
ਸ਼ਲੋਕ ਮਹਲਾ ਦੂਜਾ। ਚਾਕਰ ਲਗੇ ਚਾਕਰੀ ਨਾਲੇ ਗਾ ਗੋਵਾਲ। ਤੂੰ ਗੱਲਾ ਕਰੇ ਬਣੇ ਦੀਆਂ ਖਸਮ ਨਾ ਪਾਏ ਸਾਥ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਨਾਨਕ ਜਿਸਨੂੰ ਲੱਗਾ ਤਿਸ ਮਿਲੈ, ਲੱਗਾ ਸੋ ਪ੍ਰਵਾਨ। ਮਹਲਾ ਦੂਜਾ।
ਜੋ ਜੀ ਹੋਇ ਸੋ ਉਗਵੈ, ਮੁਖ ਕਾ ਕਹਿਆ ਵਾਉ, ਬੀਜੇ ਭੀਖ ਮੰਗੈ ਵਰਤ, ਵੇਖੋ ਹਿਆਉ। ਮਹਲਾ ਦੂਜਾ।
ਨਾਲੇ ਆਣੇ ਦੋਸਤੀ ਕਦੇ ਨ ਆਵੈ ਰਾਸ। ਜੇਹਾ ਜਾਣੈ ਤੇਹੋ ਵਰਤੈ ਵੇਖੋ ਕੂੜ ਜਾਸ। ਵਸਤੂ ਅੰਦਰ ਵਸਤ ਸਮਾਵੈ ਦੂਜੀ ਹੋਵੈ ਪਾਸ। ਸਾਹਿਬ ਸੇਤੀ ਹੁਕਮ ਨ ਚੱਲੈ ਕਹੀ ਬਣਿਆ ਦਾਸ। ਕੂੜ ਕਮਾਣੈ ਕੂੜੋ ਹੋਵੈ, ਨਾਨਕ ਸਿਫਤ ਵਿਗਾਸ। ਮਹਲਾ ਦੂਜਾ।
ਨਾਲੇ ਆਣੇ ਦੋਸਤੀ ਵੱਡਾ ਦੁਸ਼ਮਣ ਨੇਹੁ, ਪਾਣੀ ਅੰਦਰ ਲੀਕ ਜਿਉ, ਤਿਸ ਦਾ ਭਾਉ ਨਾ ਥਿਉ। ਮਹਲਾ ਦੂਜਾ। ਹੋਇਆ ਨਾ ਕਰੇ ਕੰਮ, ਆਣ ਨਾ ਸਕੈ ਰਾਸ। ਜੇ ਇਕਹਿ ਚੰਗੀ ਕਰੇ, ਦੂਜੀ ਪੀਵੈ ਰਾਸ। ਕੂੜੀ ਚਾਕਰ ਲਗੇ ਚਾਕਰੀ, ਜੇ ਚੱਲੈ
ਖਸਮੈ ਖਾਏ।
ਉਹ ਜੋ
ਨਾ ਖਾਏ।
ਫਿਰ ਗਏ ਅੰਦਰ ਪਾਏ ਗਵਾਏ ਅਗਲਾ ਭਾਣਾ ਖਾਏ ਜਗਤਾ ਖਾਵੜਾ ਤਿਸ ਕਹੀਐ।
ਕਹੀਐ ਸਾਬਾਸ ਨਾਨਕ।
ਨਾਨਕ ਚਲੈ ਅਰਦਾਸ, ਚਲੈ ਅਰਦਾਸ, ਦਾਸ। ਜਿਨ ਅੰਤਰ ਗੁਰਮੁਖ ਪ੍ਰੀਤ ਹੈ, ਜਿਨ ਹਰਿ ਰਖਣਹਾਰਾ ਰਾਮ ਰਾਜੇ।
ਨਿੰਦਾ ਕੋਈ ਕਿਆ ਕਰੇ,
ਜਿਨ ਹਰਿ ਨਾਮ ਧਿਆਇਆ ਨਾ ਧਿਆਇਆ। ਜਿਨ ਹਰਿ ਸੇਤੀ ਮਨ ਮਾਨਿਆ, ਸਭ ਤੁਝ ਜਗ ਮਾਰਾ ਜਗ ਮਾਰਾ। ਜਨ ਨਾਨਕ ਨਾਮ ਧਿਆਇਆ। ਜਨ ਨਾਨਕ ਨਾਮ ਧਿਆਇਆ, ਹਰਿ ਰਖਣਹਾਰਾ।
ਸ਼ਲੋਕ ਮਹਲਾ ਦੂਜਾ। ਇਹ ਕਹੀ ਦਾਤਾ ਕਸ਼ਟੇ ਜੋ ਨਾਨਕ ਸਾ ਕਰਮਾਤ ਸਾਹਿਬ ਹੈ ਜੋ ਮਿਲੈ। ਮਹਲਾ ਦੂਜਾ।
ਏਹ ਨਹੀਂ ਚਾਕਰੀ ਭਉ ਖਸਮ ਨਾ ਜਾਏ। ਨਾਨਕ ਸੇਵਕਾ ਲੀਏ ਜੇ ਸੇਤੀ ਖਸਮ ਸਮਾਏ। ਪਉੜੀ। ਨਾਨਕ ਰਤਨ ਜਾਪਣੀ ਹੱਥ ਕੇ ਭਾਰਾ।
ਆਪ ਕਰਾਏ ਸਭ ਕੁਝ ਆਪ ਕਰਾਏ ਵਾਰ। ਇਕ ਨਾ ਕਰੀ ਜਿਨ ਜੇਵੀਐ ਧੂੜੀ ਚੜ੍ਹੈ ਦਿਸਿਆ। ਆਪ ਕਰਾਏ ਕਰੇ ਹੁਕਮ ਕਿਸੀ ਪੁਕਾਰ। ਨਾਨਕ ਕਰਤਾ ਜਿਨ ਕੀਆ, ਫਿਰ ਤਿਸ ਹੀ ਕਰਨੀ ਸਾਰ।
ਹਰਿ ਜੁਗ ਜੁਗ ਭਗਤ ਉਪਾਇਆ।
ਹਰਿ ਨਾਮ
ਪ੍ਰਹਿਲਾਦ ਤਰਾਇਆ ਹੰਕਾਰੀਆਂ ਨਿੰਦਕਾਂ ਪਿਠ ਦੇ। ਨਾਮਦੇਵ
ਜਨ ਨਾਨਕ ਐਸਾ
ਅੰਤਰ ਛਡਾਇਆ, ਜਨ ਨਾਨਕ ਐਸਾ ਹਰਿ।
ਸ਼ਲੋਕ ਮਹਲਾ ਪਹਿਲਾ। ਆਪੇ ਭਾਂਡੇ ਸਾਜਨ ਆਪੇ ਪੂਰਨ ਦੇ। ਏਕਨੀ ਦੁਖ ਸਮਾਈਏ ਚੁੱਲ੍ਹੇ ਰੈਨ ਚੜ੍ਹੇ। ਏਕ ਨਿਹਾਲੀ ਪੈ ਸੋਹਣੀ ਕੁੱਕਰ ਰੈਨ ਖੜੇ। ਤਿਨਾ ਸਵਾਰੇ ਨਾਨਕਾ, ਜਿਨ ਕੋ ਕਰੇ। ਮਹਲਾ ਪਹਿਲਾ।
ਆਪੇ ਸਾਜੇ ਕਰੇ ਆਪ, ਜਾਚਿ ਰਖੈ ਆਪ। ਤਿਸ ਵਿੱਚ ਜੰਤ ਪਾਇ ਕੇ ਦੇਖੈ ਥਾਪ ਥਾਪ। ਕਿਸਨੂੰ ਕਹੀਐ ਨਾਨਕਾ, ਨਾਨਕਾ। ਸਭ ਕਿਛ ਆਪੇ ਆਪ, ਪਉੜੀ। ਵਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨ ਜਾਈ। ਸੋ ਕਰਤਾ ਕਾਦਰ ਕਰੀਮ ਦੇ ਜੀਆ।
ਰਿਜ਼ਕ ਸੰਬਾਹੇ ਸਾਈ ਕਾਰ ਕਮਾਵਣੀ।
ਧੁਰ ਛੋਡੀ ਤਿਨੈ ਪਾਏ, ਨਾਨਕ ਏਕੀ ਬਾਹਰੀ।
ਨਾਹੀ ਜਾਏ।
ਸੋ ਕਰੇ ਜੇ ਤਿਸੈ ਰਜਾਇ ਰਜਾਇ ਰਜਾਇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ, ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਪਉੜੀ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨ ਜਾਏ। ਸੋ ਕਰਤਾ ਕਾਦਰ ਕਰੀਮ ਦੇ ਜੀਆ ਰਿਜ਼ਕ ਸੰਬਾਹੇ। ਸਾਈ ਕਾਰ ਕਮਾਵਣੀ ਧੁਰ ਛੋਡੀ ਤਿਨੈ ਪਾਏ। ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ। ਸੋ ਕਰੇ ਜੇ ਤਿਸੈ
ਰਜ਼ਾਇ।
ਜਿਸ ਸਿਮਰਤ ਸਭ ਕਿਲਬਿਖ ਨਾਸੈ, ਜਿਸ ਸਿਮਰਤ ਸਭ ਕਿਲਬਿਖ ਨਾਸੈ, ਜਿਸ ਸਿਮਰਤ ਸਭ ਕਿਲਬਿਖ ਨਾਸੈ, ਪਿਤਰੀ ਹੋਏ ਉਧਾਰੋ, ਪਿਤਰੀ ਹੋਏ ਉਧਾਰੋ, ਪਿਤਰੀ ਹੋਏ ਉਧਾਰੋ, ਪਿਤਰੀ ਹੋਏ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ, ਸੋ
ਹਰ ਹਰ ਤੁਮ ਸਦ ਹੀ ਜਾਪੋ।
ਜਾ ਕਾ ਅੰਤ ਨ ਪਾਰੋ, ਪਿਤਰੀ ਹੋਏ ਉਧਾਰੋ। ਜਿਸ ਸਿਮਰਤ ਸਭ ਕਿਲਬਿਖ ਨਾਸੈ, ਜਿਸ ਸਿਮਰਤ ਸਭ ਕਿਲਬਿਖ ਨਾਸੈ, ਪਿਤਰੀ ਹੋਏ ਉਧਾਰੋ, ਪਿਤਰੀ ਹੋਏ ਉਧਾਰੋ। ਸਤਿਗੁਰ ਤੁਮਕੋ ਹੋਏ ਦਇਆਲਾ, ਸੰਤ ਸੰਗ ਤੇਰੀ ਪ੍ਰੀਤ, ਸੰਤ
ਸੰਗ ਤੇਰੀ ਪ੍ਰੀਤ।
ਕਾਪੜ ਪਤ ਪਰਮੇਸਰ ਰਾਖੀ, ਭੋਜਨ ਕੀਰਤਨ ਨੀਤ, ਭੋਜਨ ਕੀਰਤਨ ਨੀਤ। ਪਿਤਰੀ ਹੋਏ ਉਧਾਰੋ, ਪਿਤਰੀ ਹੋਏ ਉਧਾਰੋ। ਜਿਸ ਸਿਮਰਤ ਸਭ ਕਿਲਬਿਖ ਨਾਸੈ, ਜਿਸ ਕਿਲਬਿਖ ਨਾਸੈ, ਪਿਤਰੀ ਹੋਏ ਉਧਾਰੋ, ਪਿਤਰੀ ਹੋਏ ਉਧਾਰੋ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਦਾ। ਸਿਮਰਤ
ਅਨੰਦ ਅਨੰਦਾ।
ਰੰਗ ਤਮਾਸ਼ਾ ਪੂਰਨ ਆਸਾ, ਕਬਹਿ
ਵਿਆਪੈ ਚਿੰਤਾ।
ਭਵਨ ਤੁਮਾਰਾ ਇਹ ਮਨ ਹੋਵੋ, ਹਰ ਚਰਨਾ ਹੋ ਕੋਲਾ।
ਚਰਨਾ ਹੋ ਕੋਲਾ।
ਨਾਨਕ ਦਾਸ ਮਸਕ ਲਪਟਾਇਓ, ਜਿਉ ਬੂੰਦਹਿ ਚਾਤ੍ਰਿਕ ਮੌਲਾ। ਹਾਂ, ਜਿਸ ਸਿਮਰਤ ਸਭ ਕਿਲਬਿਖ ਨਾਸੈ, ਪਿਤਰੀ ਹੋਏ ਉਧਾਰੋ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ।
ਹਰ ਹਰ ਤੁਮ ਸਦ ਹੀ ਜਾਪੋ।
ਜਾ ਕਾ ਅੰਤ ਨ ਪਾਰੋ, ਜਾ ਕਾ ਅੰਤ ਨ ਪਾਰੋ। ਜਿਸ ਸਿਮਰਤ ਸਭ ਕਿਲਬਿਖ ਨਾਸੈ। ਪਿਤਰੀ ਹੋਏ ਉਧਾਰੋ, ਪਿਤਰੀ ਹੋਏ ਉਧਾਰੋ, ਪਿਤਰੀ ਹੋਏ ਉਧਾਰੋ, ਪਿਤਰੀ ਹੋਏ ਉਧਾਰੋ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ। ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕੱਚੋ ਕੰਚਨ ਭਇਓ, ਸ਼ਬਦ ਗੁਰ ਸਰਵਣੈ ਸੁਣਿਓ। ਬਿਖ ਤੇ ਅੰਮ੍ਰਿਤ ਹੋਇਓ, ਨਾਮ ਸਤਿਗੁਰ ਮੁਖ ਭਣਿਓ। ਲੋਹਿਓ ਹੋਇਓ ਲਾਲ, ਨਦਰ ਸਤਿਗੁਰ ਜਨ ਧਾਰੈ। ਪਾਖੰਡ ਮਾਣਕ ਕਰੈ, ਗਿਆਨ ਗੁਰ ਕਹਿਓ ਵਿਚਾਰ। ਕਾਠੋਂ ਸ੍ਰੀ ਖੰਡ ਸਤਿਗੁਰ ਕੀਓ, ਦੁਖ ਦਾਰਿਦਰ ਤਿਨ ਕੇ ਗਏ। ਸਤਿਗੁਰ ਚਰਨ ਜਿਨ ਪਰਸਿਆ, ਸੇ ਪਛ ਪ੍ਰੇਤ ਸੁਰ ਨਰ ਭਏ। ਕਾਠੋਂ ਸ੍ਰੀ ਖੰਡ ਸਤਿਗੁਰ ਕੀਓ, ਦੁਖ ਦਾਰਿਦਰ ਤਿਨ ਕੇ ਗਏ। ਸਤਿਗੁਰ ਚਰਨ ਜਿਨ ਪਰਸਿਆ, ਸੇ ਪਛ ਪ੍ਰੇਤ ਸੁਰ ਨਰ ਭਏ। ਹੋਵੈ ਸਿਫਤ ਖਸਮ ਦੀ ਨੂਰ ਅਰਸ਼ੋਂ ਕੁਰਸੋਂ ਝੱਕੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹੱਲਾ ਨੌਵਾਂ। ਸਾਧੋ ਗੋਬਿੰਦ ਕੇ ਗੁਣ ਗਾਵੋ। ਸਾਧੋ ਗੋਬਿੰਦ ਕੇ ਗੁਣ ਗਾਵੋ। ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵੋ। ਰਹਾਉ। ਪਤਿਤ ਪੁਨੀਤ ਦੀਨ ਬੰਧ ਹਰ, ਸ਼ਰਨ ਤਾਹੇ ਤੁਮ ਆਵੋ। ਗਜ ਕੋ ਤਰਾਸ ਮਿਟਿਓ ਜਿਹ ਸਿਮਰਤ, ਤੁਮ ਕਾਹੈ ਬਿਸਰਾਵੋ। ਤਜ ਅਭਿਮਾਨ ਮੋਹ ਮਾਇਆ ਫੁਨ, ਭਜਨ ਰਾਮ ਚਿਤ ਲਾਵੋ। ਨਾਨਕ ਕਹਿਤ ਮੁਕਤ ਪੰਥ ਏਹੁ, ਗੁਰਮੁਖ ਹੋਏ ਤੁਮ ਪਾਵੋ। ਤਜ ਅਭਿਮਾਨ ਮੋਹ ਮਾਇਆ ਫੁਨ, ਭਜਨ ਰਾਮ ਚਿਤ ਲਾਵੋ। ਨਾਨਕ ਕਹਿਤ ਮੁਕਤ ਪੰਥ ਏਹੁ, ਗੁਰਮੁਖ ਹੋਏ ਤੁਮ ਪਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਗਤ ਵਚਨ, ਕਿਰਪਾ ਨਿਧਾਨ, ਜੁਗੋਂ ਜੁਗ ਅਟਲ। ਛਤਰ ਚਵਰ ਤਖਤ ਦੇ ਮਾਲਕ, ਗਰੀਬ ਨਵਾਜ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਗੁਰੂ ਚਰਨਾਂ ਦੇ ਅੰਦਰ ਜੁੜ ਮਿਲ ਬੈਠਣ ਦਾ ਗੁਰੂ ਪਾਤਸ਼ਾਹ ਜੀ ਨੇ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਅੰਮ੍ਰਿਤ ਵੇਲੇ ਤੋਂ ਗੁਰੂ ਕੇ ਦਰਬਾਰ ਅੰਦਰ ਪਵਿੱਤਰ ਦੀਵਾਨ ਸਜ ਰਹੇ ਨੇ। ਸਤਿਗੁਰੂ ਜੀ ਦੀ ਪ੍ਰਕਾਸ਼ ਸੇਵਾ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੇ ਪਾਵਨ ਪਵਿੱਤਰ ਕੀਰਤਨ ਆਪ ਜੀ ਨੇ ਸਰਵਣ ਕੀਤੇ ਹਨ। ਅੱਜ ਦਾ ਲੜੀਵਾਰ ਗੁਰ ਸ਼ਬਦ ਨੌਵੇਂ ਗੁਰਦੇਵ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਰਾਗ ਗਉੜੀ ਵਿਖੇ ਸੁਭਾਇਮਾਨ ਹੈ। ਗਉੜੀ ਰਾਗ ਦਾ ਨੌਵੇਂ ਪਾਤਸ਼ਾਹ ਦਾ ਇਹ ਪੰਜਵਾਂ ਸ਼ਬਦ ਹੈ। ਗਰੀਬ ਨਵਾਜ ਇਹਨਾਂ ਸ਼ਬਦਾਂ ਵਿੱਚ ਬਹੁਤਾਤ ਕਰਕੇ ਧਾਰਮਿਕ ਲੋਕਾਂ ਨੂੰ ਆਵਾਜ਼ ਮਾਰਦੇ ਆ, ਧਾਰਮਿਕ ਜਗਤ ਨੂੰ ਬੁਲਾਉਂਦੇ ਆ, ਕਿਉਂਕਿ ਸੰਬੋਧਨੀ ਜਿਹੜਾ ਸ਼ਬਦ ਹੈ, ਸੰਬੋਧਨ ਜਿਹਨੂੰ ਕੀਤਾ, ਉਹ ਵਾਰ-ਵਾਰ ਸ਼ਬਦਾਂ ਵਿੱਚ ਸਾਧੋ ਆਇਆ। ਸਾਧਨਾ ਕਰਨ ਵਾਲੇ ਪੁਰਖ, ਸਾਧਕ ਪੁਰਖ, ਸਾਧੂ ਜਨ, ਗੁਰਮੁਖ ਪਿਆਰੇ, ਉਹਨਾਂ ਨੂੰ ਆਵਾਜ਼ ਮਾਰ ਕੇ ਸਤਿਗੁਰੂ ਆਖਦੇ, ਸਾਧੋ ਗੋਬਿੰਦ ਕੇ ਗੁਣ ਗਾਓ। ਹੇ ਸੰਤ ਜਨੋ, ਹੇ ਸਾਧੂ ਜਨੋ, ਉਸ ਗੋਬਿੰਦ ਦੇ, ਪਰਮਾਤਮਾ ਦੇ ਗੁਣਾਂ ਨੂੰ ਤੁਸੀਂ ਗਾਉਣਾ ਕਰੋ।
ਮਹਾਰਾਜ ਗੁਣ ਗਾਈਏ। ਸਤਿਗੁਰ ਕਹਿੰਦੇ, ਇਸ ਵਾਸਤੇ ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਓ। ਮਨੁੱਖਾ ਜਨਮ ਬਹੁਤ ਅਮੋਲਕ ਮਿਲਿਆ, ਬਹੁਤ ਅਮੋਲਕ ਮਿਲਿਆ। ਇਸ ਨੂੰ ਵਿਅਰਥ ਵਿੱਚ, ਕੌਡੀਆਂ ਦੇ ਭਾਅ ਵਿੱਚ ਗਵਾਉਣ ਦੀ ਕੋਸ਼ਿਸ਼ ਨਾ ਕਰੋ। ਰਹਾਉ। ਇਹ ਰਹਾਉ ਦੀਆਂ ਪੰਕਤੀਆਂ। ਗੁਰੂ ਸਾਹਿਬ ਜੀ ਪਾਵਨ ਬਾਣੀ ਅੰਦਰ ਮਨੁੱਖਾ ਜਨਮ ਦੀ ਬਹੁਤ ਵੱਡੀ ਮਹਾਨਤਾ ਸਾਨੂੰ ਪਾਵਨ ਬਾਣੀ ਅੰਦਰ ਦਰਸਾਉਂਦੇ ਨੇ। ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਇਹਦੀ ਯਾਤਰਾ ਵੀ ਲਿਖੀ।